ਪੰਜਾਬ ਕਾਂਗਰਸ ਦੇ ਵਿੱਚ ਕਈ ਵੱਡੇ ਬਦਲਾਅ ਹੋਣ ਜਾ ਰਹੇ ਨੇ। ਰਾਜਾ ਵੜਿੰਗ ਦੇ ਖਿਲਾਫ ਇੱਕ ਵੱਡੀ ਰਿਪੋਰਟ ਹੈ ਜਿਹੜੀ ਹਾਈਕਮਾਨ ਕੋਲ ਪਹੁੰਚ ਗਈ ਹੈ। 6 ਤੋਂ 7 ਇਲਜ਼ਾਮ ਨੇ ਜਿਹੜੇ ਰਾਜਾ ਵੜਿੰਗ ਤੇ ਲੱਗੇ ਨੇ। ਸੂਤਰਾਂ ਅਨੁਸਾਰ ਇਸ ਰਿਪੋਰਟ ਆਉਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਵੱਡਾ ਭੁਚਾਲ ਆ ਸਕਦਾ ਹੈ। ਪੰਜਾਬ ਕਾਂਗਰਸ ਦੇ ਆਗੂਆਂ ਨੇ ਰਾਜਾ ਵੜਿੰਗ ਉੱਤੇ 6 ਤੋਂ 7 ਇਲਜ਼ਾਮ ਲਗਾਏ ਨੇ। ਰਿਪੋਰਟ ਹੈ ਜਿਹੜੀ ਹਾਈਕਮਾਨ ਕੋਲ ਪਹੁੰਚੀ ਹੈ। ਇਸ ਰਿਪੋਰਟ ਦੇ ਵਿੱਚ ਕਿਹੜੇ ਇਲਜ਼ਾਮ ਰਾਜਾ ਵੜਿੰਗ ਤੇ ਲੱਗੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ ਹੁਣ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਖਿਲਾਫ ਇੱਕ ਰਿਪੋਰਟ ਹਾਈਕਮਾਨ ਕੋਲ ਪਹੁੰਚੀ ਹੈ। ਪੰਜਾਬ ਕਾਂਗਰਸ ਦੇ ਆਗੂਆਂ ਨੇ ਰਾਜਾ ਵੜਿੰਗ ਉੱਤੇ 6 ਤੋਂ 7 ਇਲਜ਼ਾਮ ਲਗਾ ਕੇ ਇੱਕ ਰਿਪੋਰਟ ਹਾਈਕਮਾਨ ਕੋਲ ਭੇਜ ਦਿੱਤੀ ਹੈ। ਇਸ ਰਿਪੋਰਟ ਦੇ ਵਿੱਚ ਆਖਰਕਾਰ ਕੀ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਇਸ ਰਿਪੋਰਟ ਦੇ ਵਿੱਚ ਹੈ ਕੀ, ਇਹ ਕਿਹੜੇ ਇਲਜ਼ਾਮ ਨੇ ਜਿਹੜੇ ਰਾਜਾ ਵੜਿੰਗ ਤੇ ਲੱਗੇ ਨੇ?
ਗਗਨ, ਘੱਟੋ ਘੱਟ 7 ਇਲਜ਼ਾਮ ਨੇ, ਹੈਗੇ ਤਾਂ ਕਈ ਐਲੀਗੇਸ਼ਨ ਨੇ, ਜਿਹੜੇ ਰਿਪੋਰਟ ਦੇ ਵਿੱਚ ਕੰਪਾਈਲ ਚੀਜ਼ਾਂ ਨੇ ਉਹ 7 ਇਲਜ਼ਾਮ ਨੇ ਤੇ ਉਹ ਕਾਫੀ ਗੰਭੀਰ ਇਲਜ਼ਾਮ ਨੇ। ਖਾਸ ਕਰਕੇ ਇੰਝ ਕਹਿ ਲਈਏ ਕਿ ਸ਼ਖਸੀਅਤ ਨੂੰ ਲੈ ਕੇ, ਰਾਜਾ ਵੜਿੰਗ ਦੀ ਰਾਜਨੀਤਿਕ ਸ਼ਖਸੀਅਤ ਨੂੰ ਲੈ ਕੇ ਇਹ ਇਲਜ਼ਾਮ ਕਾਫੀ ਗੰਭੀਰ ਨੇ ਤੇ ਜਿਹੜੇ ਰਾਜਾ ਵੜਿੰਗ ਦੇ ਲਈ ਹੁਣ ਵੀ ਤੇ ਭਵਿੱਖ 'ਚ ਵੀ ਮੁਸ਼ਕਲਾਂ ਜਿਹੜੀਆਂ ਨੇ ਉਹ ਖੜੀਆਂ ਕਰ ਸਕਦੇ ਨੇ। ਪਹਿਲੀ ਗੱਲ ਤਾਂ ਜਿਹੜਾ ਰਾਜਾ ਵੜਿੰਗ ਦੀ ਕਾਰਜਸ਼ੈਲੀ ਹੈ ਉਸ ਨੂੰ ਲੈ ਕੇ ਕਾਫੀ ਹੈ, ਕਿਉਂਕਿ ਕਿਹਾ ਗਿਆ ਕਿ ਰਿਪੋਰਟ ਦੇ ਵਿੱਚ ਕਿ ਰਾਜਾ ਵੜਿੰਗ ਕਹਿੰਦੇ ਨੇ ਵੀ ਇਕੱਲੇ ਹੀ ਚੱਲੋ, ਇਕੱਲੇ ਹੀ ਚੱਲੀ ਚੱਲੋ, ਆਪਣਾ ਧੜਾ ਬਣਾ ਲਓ। ਜਿਹੜੀ ਜਥੇਬੰਦਕ ਸੰਗਠਨ ਦੇ ਅੰਦਰ ਜਿਹਨੂੰ ਕਿਹਾ ਜਾਂਦਾ ਹੈ, ਜਥੇਬੰਦੀ ਦੇ ਅੰਦਰ ਜਿਹੜੀ ਇਕਜੁੱਟਤਾ ਹੁੰਦੀ ਹੈ, ਲੀਡਰਾਂ ਨੂੰ ਨਾਲ ਲੈ ਕੇ ਚੱਲਣ ਦੀ, ਲੀਡਰਾਂ ਦੇ ਨਾਲ ਸਲਾਹ ਮਸ਼ਵਰੇ ਕਰਨ ਦੀ, ਉਹ ਰਾਜਾ ਵੜਿੰਗ ਦੇ ਵਿੱਚ ਨਹੀਂ ਪਾਈ ਜਾਂਦੀ। ਦੂਜਾ ਜਿਹੜਾ ਰਾਜਾ ਵੜਿੰਗ ਨੂੰ ਲੈ ਕੇ ਵੱਡਾ ਇਲਜ਼ਾਮ ਇਹ ਹੈ ਕਿ ਰਾਜਾ ਵੜਿੰਗ ਨੇ ਆਪਣੇ ਕਾਰਜਕਾਲ ਦੇ ਦੌਰਾਨ ਜਿੰਨੇ ਵੀ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਲਾਏ, ਉਹ ਆਪਣੇ ਜਾਂ ਜਿਹੜਾ ਇਸ ਤੋਂ ਪਹਿਲਾਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਪੰਜਾਬ ਮਾਮਲੇ ਦੇ ਇੰਚਾਰਜ ਰਹੇ ਦਵਿੰਦਰ ਯਾਦਵ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਲਾਏ। ਹਾਲਾਂਕਿ ਇਹ ਨਿਯਮਾਂ ਦੇ ਉਲਟ ਹੈ। ਕੋਈ ਵੀ ਜ਼ਿਲ੍ਹਾ ਪ੍ਰਧਾਨ ਲਗਾਇਆ ਜਾਣਾ ਹੈ ਉਹ ਆਲ ਇੰਡੀਆ ਕਾਂਗਰਸ ਕਮੇਟੀ, ਕੁੱਲ ਹਿੰਦ ਕਾਂਗਰਸ ਕਮੇਟੀ ਦੇ ਵੱਲੋਂ ਨਿਯੁਕਤ ਕੀਤੇ ਜਾਣੇ ਸੀ। ਇਹ ਸ਼ਰੇਆਮ ਪਾਰਟੀ ਦੇ ਸੰਵਿਧਾਨ ਦੀ ਉਲੰਘਣਾ ਹੋ ਗਈ। ਫਿਰ ਇੱਕ ਵੱਡਾ ਇਲਜ਼ਾਮ ਉਹਨਾਂ ਤੇ ਇਹ ਹੈ ਕਿ ਜਿਹੜੀਆਂ ਨਗਰ ਨਿਗਮ ਚੋਣਾਂ ਹੋਈਆਂ, ਨਗਰ ਨਿਗਮ ਚੋਣਾਂ ਦੇ ਵਿੱਚ ਰਾਜਾ ਵੜਿੰਗ ਨੇ ਜਿਹੜੀ ਇੱਕ ਚੋਣ ਕਮੇਟੀ ਬਣਾਈ, ਉਸ ਚੋਣ ਕਮੇਟੀ ਦੀ ਇੱਕ ਵੀ ਮੀਟਿੰਗ ਨਹੀਂ ਕੀਤੀ ਤੇ ਜਿਹੜੀਆਂ ਚੀਜ਼ਾਂ ਚੱਲਦੀਆਂ ਰਹੀਆਂ, ਟਿਕਟਾਂ ਦੀ ਵੰਡ, ਹੋਰ ਸਾਰੀ ਕੰਪੇਨ, ਉਹ ਐਂ ਕਹਿ ਲਓ ਵੀ ਖੁੱਲ੍ਹੇਆਮ ਮਨਮਰਜ਼ੀਆਂ ਦੇ ਨਾਲ ਜਿਹਦਾ ਜਿਵੇਂ ਜੀਅ ਕੀਤਾ ਉਵੇਂ ਚੱਲਦੀ ਰਹੀ। ਜਥੇਬੰਦਕ ਹੋ ਕੇ ਕਾਂਗਰਸ ਨੇ ਉਹ ਚੋਣਾਂ ਨਹੀਂ ਲੜੀਆਂ। ਫਿਰ ਫਗਵਾੜਾ ਨਗਰ ਨਿਗਮ ਦੇ ਵਿੱਚ ਵੱਡਾ ਇਲਜ਼ਾਮ ਲੱਗਿਆ। ਦੇਖੋ, ਕਾਂਗਰਸ ਕਹਿ ਲਈਏ ਕਿ ਪੂਰੇ ਦੇਸ਼ ਦੀ ਪਾਰਟੀ ਹੈ ਤੇ ਬਸਪਾ ਵੀ ਦੇਸ਼ ਦੀ ਪਾਰਟੀ ਹੈ, ਬਸਪਾ ਦੇ ਨਾਲ ਗੱਠਜੋੜ ਹੋਇਆ। ਹਾਲਾਂਕਿ ਮੈਂ ਨਿੱਜੀ ਤੌਰ ਤੇ ਇਸ ਚੀਜ਼ ਦਾ ਕੋਈ ਨਹੀਂ, ਕਿਉਂਕਿ ਸਟੇਟ ਬੋਡੀਆਂ ਆਟੋਨੋਮਸ ਹੋਣੀਆਂ ਚਾਹੀਦੀਆਂ ਨੇ ਅਜਿਹੇ ਮਾਮਲਿਆਂ ਦੇ ਉੱਤੇ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨ ਦੇ ਅਧਿਕਾਰ ਹੋਣੇ ਚਾਹੀਦੇ ਨੇ। ਚਲੋ ਕਾਂਗਰਸ ਦੇ ਅੰਦਰ ਇਹ ਚੀਜ਼ ਨਹੀਂ ਹੈਗੀ। ਕਾਂਗਰਸ ਦਾ ਤੇ ਬਸਪਾ ਦਾ ਫਗਵਾੜਾ ਵਾਲੀ ਜਿਹੜੀ ਨਗਰ ਨਿਗਮ 'ਚ ਚੋਣ 'ਚ ਜਿਹੜਾ ਸਮਝੌਤਾ ਹੈ, ਉਸ ਨੂੰ ਲੈ ਕੇ ਕਿਹਾ ਗਿਆ ਕਿ ਵੀ ਇਹ ਬਿਨਾਂ ਹਾਈ ਕਮਾਂਡ ਨੂੰ ਦੱਸੇ ਪੁੱਛੇ ਕੀਤਾ ਗਿਆ ਹੈ। ਆਪਣੀ ਜਿਮਨੀ ਚੋਣਾਂ ਹੋਈਆਂ ਚਾਰ, ਉਹਨਾਂ ਦੇ ਵਿੱਚ ਵੀ ਇਹੀ ਗੱਲ ਕਹੀ ਗਈ ਹੈ ਕਿ ਰਾਜਾ ਵੜਿੰਗ ਕੁੱਲ ਮਿਲਾ ਕੇ ਗਿੱਦੜਬਾਹੇ, ਜਿੱਥੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਚੋਣ ਮੈਦਾਨ 'ਚ ਸੀਗੇ, ਉੱਥੇ ਸਿਮਟ ਕੇ ਬਾਕੀ ਥਾਵੇਂ ਕੋਈ ਧਿਆਨ ਨਹੀਂ ਦਿੱਤਾ, ਕੋਈ ਸਲਾਹ ਨਹੀਂ, ਕੋਈ ਮਸ਼ਵਰਾ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਰੈਲੀ ਨਹੀਂ, ਕੋਈ ਧਰਨਾ ਨਹੀਂ। ਇਹ ਕੀਤਾ, ਉਹਦੇ ਨਾਲ ਜਿਹੜਾ ਪਾਰਟੀ ਨੂੰ ਨੁਕਸਾਨ ਹੋਇਆ ਤੇ ਪਾਰਟੀ ਜਿਹੜੀ ਆ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੀ। ਸਭ ਤੋਂ ਵੱਡਾ ਇਲਜ਼ਾਮ ਹੈ ਜਿਹੜਾ, ਜਿਹਦੇ ਬਾਰੇ ਵਿਰੋਧੀ ਚਾਹੇ ਰਵਨੀਤ ਬਿੱਟੂ ਹੋਣ, ਸੁਨੀਲ ਜਾਖੜ ਹੋਣ, ਈਵਨ ਕਿ ਕਾਂਗਰਸ ਪਾਰਟੀ ਦੇ ਕਈ ਆਗੂ ਇਹ ਹੈ ਜਿਹੜੇ ਇਸ ਗੱਲਾਂ ਨੂੰ ਉਭਾਰਦੇ ਆ ਕਿ ਭਗਵੰਤ ਮਾਨ ਦੇ ਨਾਲ ਗੰਢ ਤੁੱਪ ਦੀ ਵੱਲ ਇਸ਼ਾਰਾ ਹੈ। ਯਾਨੀ ਕਿ ਸਿੱਧਾ ਤਾਂ ਨਹੀਂ ਕਿਹਾ ਗਿਆ ਕਿ ਗੰਢ ਤੁੱਪ ਹੈ, ਪਰ ਇਸ਼ਾਰਾ ਹੈ। ਉਹ ਕਿਵੇਂ ਹੈ? ਉਹ ਇਸ਼ਾਰਾ ਇਸ ਪ੍ਰਕਾਰ ਹੈ ਕਿ ਕਾਂਗਰਸ ਵਿਰੋਧੀ ਧਿਰ 'ਚ ਹੈ, ਕਾਂਗਰਸ ਮੁੱਖ ਵਿਰੋਧੀ ਪਾਰਟੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਉਸ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਨੇ। ਕਾਂਗਰਸ ਨੇ ਕੋਈ ਸਿੱਧਾ ਸਿੱਧਾ ਮੱਥਾ, ਦੇਖੋ ਵੱਡੇ ਵੱਡੇ ਮੁੱਦੇ ਆ ਕੇ ਚਲੇ ਗਏ ਪੰਜਾਬ ਦੇ ਵਿੱਚ, ਕਾਂਗਰਸ ਗੋਂਗਲੂਆਂ ਤੋਂ ਮਿੱਟੀ ਝਾੜਦੀ ਹੈ, ਗਾਹੇ ਬਗਾਹੇ ਦਿਖੀ। ਚਾਹੇ ਪਿਛਲੇ ਜਿਹੜਾ ਕਹਿ ਲਈਏ ਕਿ ਸਾਉਣੀ ਦੇ ਸੀਜ਼ਨ ਦੇ ਵਿੱਚ ਜੀਰੀ ਦੀ ਚੁਕਾਈ ਨਾ ਹੋਣਾ, ਝੋਨੇ ਦੀ ਚੁਕਾਈ ਨਾ ਹੋਣਾ, ਮੰਡੀਆਂ 'ਚ ਕਿਸਾਨਾਂ ਦਾ ਰੁਲਣਾ, ਉੱਥੇ ਮੰਡੀਆਂ ਦੇ ਦੌਰੇ ਦੌਰੇ ਕਰਨ ਤੱਕ ਤਾਂ ਸੀਮਿਤ ਰਹੇ, ਕੋਈ ਰਾਹ ਨਹੀਂ ਰੋਕਿਆ, ਕੋਈ ਸਕੱਤਰੇਤ ਨਹੀਂ ਰੋਕਿਆ, ਕੁਛ ਨਹੀਂ ਕੀਤਾ। ਇਸੇ ਤਰ੍ਹਾਂ ਨਾਲ ਹੀ ਵੱਡੇ ਵੱਡੇ ਇਹਨਾਂ ਦੇ ਆਪਣੇ ਆਗੂਆਂ ਤੇ ਕਈ ਪ੍ਰਕਾਰ ਦੇ ਨਜਾਇਜ਼ ਚੀਜ਼ਾਂ ਹੁੰਦੀਆਂ ਰਹੀਆਂ, ਉੱਥੇ ਨਹੀਂ ਮਾਈਨਿੰਗ ਦਾ ਐਡਾ ਇਸ਼ੂ ਹੈ, ਕੋਈ ਰੇਡ ਨਹੀਂ ਮਾਈਨਿੰਗ ਦੇ ਉੱਤੇ, ਕੋਈ ਧਰਨਾ ਨਹੀਂ, ਕਿਤੇ ਟਿੱਪਰ ਨਹੀਂ ਫੜਿਆ, ਜਾਣੀ ਕਿ ਸਿੱਧਮ ਸਿੱਧੀ ਟੱਕਰ ਬਤੌਰ ਮੁੱਖ ਵਿਰੋਧੀ ਪਾਰਟੀ ਕਾਂਗਰਸ ਨਹੀਂ ਲੈ ਸਕੀ, ਜਿਸ ਕਰਕੇ ਲੱਗਦਾ ਇਹ ਰਿਹਾ ਕਿ ਕਾਂਗਰਸ ਸਿੱਧਮ ਸਿੱਧਾ ਟਕਰਾਅ ਨਹੀਂ ਕਰ ਰਹੀ, ਉਹ ਤੋਂ ਬਚਿਆ ਜਾ ਰਿਹਾ। ਤੇ ਉਹਦੇ ਕਾਰਨ, ਜਾਣੀ ਕਿ ਰਿਪੋਰਟ 'ਚ ਤਾਂ ਨਹੀਂ ਇਹ ਕੁਝ ਲਿਖਿਆ ਹੋਇਆ, ਜਿਹੜੇ ਉਹਦੇ ਕਾਰਨ ਨੇ, ਜੋ ਚਰਚਾਵਾਂ ਨੇ,
ਰਿਪੋਰਟ 'ਚ ਇਹ ਹੈ ਕਿ ਮਾਨ ਸਰਕਾਰ ਖਿਲਾਫ ਕੋਈ ਸਿੱਧਾ ਮੱਥਾ ਨਹੀਂ ਲਾਇਆ ਗਿਆ,
ਸੌਫਟ ਨਰਮ ਰਵੱਈਆ ਰੱਖਿਆ ਗਿਆ ਰਾਜਾ ਵੜਿੰਗ ਦੇ ਵੱਲੋਂ, ਸਾਰੀ ਕਾਂਗਰਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਜਿਹੜੀ ਖੁੰਡ ਚਰਚਾਵਾਂ ਨੇ ਉਹ ਇਹ ਨੇ ਕਿ ਵੀ ਫਾਈਲਾਂ ਪਈਆਂ ਨੇ ਬੱਸਾਂ ਦੀਆਂ ਬਾਡੀਆਂ ਵਾਲੀਆਂ, ਇਹੀ ਚਰਚਾ ਚੱਲਦੀ ਹੈ ਨਾ ਕਿ ਸ਼ਾਇਦ ਇਸ ਕਰਕੇ ਨਾ ਲਾਇਆ ਹੋਵੇ। ਇਹ ਇੱਕ ਅਲੱਗ ਗੱਲ ਹੈ। ਕੁੱਲ ਮਿਲਾ ਕੇ 7-8 ਨੁਕਤੇ ਆ, 6-7 ਨੁਕਤੇ ਆ ਜਿਹੜੇ ਰਿਪੋਰਟ ਗਈ ਹੈ। ਹੁਣ ਗੱਲ ਇਹ ਹੈ ਕਿ ਰਿਪੋਰਟ ਦੇਣ ਵਾਲੇ ਕੌਣ ਨੇ? ਵੱਡਾ ਪ੍ਰਸ਼ਨ ਤਾਂ ਇਹ ਹੈ ਨਾ ਕਿ ਵੀ ਚਲੋ ਰਿਪੋਰਟ ਤਾਂ ਚਲੇਗੀ ਜਾਂ ਆਲ ਇੰਡੀਆ ਕਾਂਗਰਸ ਕਮੇਟੀ ਨੇ ਖੁਦ ਤਿਆਰ ਕਰ ਲਈ ਆਪਣੀ ਆਬਜ਼ਰਵੇਸ਼ਨ, ਪਰ ਇਹਦੇ ਵਿੱਚ ਇਹ ਹੈ ਕਿ ਰਿਪੋਰਟ ਦੇਣ ਵਾਲੇ ਕੌਣ ਨੇ? ਕਈ ਵੱਡੇ ਨਾਂ ਨੇ ਕਾਂਗਰਸ ਦੇ, ਇਹ ਨਾਂ ਪਹਿਲਾਂ ਵੀ ਖੁੱਲ੍ਹ ਚੁੱਕੇ ਨੇ, ਅੱਜ ਫੇਰ ਦੱਸ ਦਿੰਨੇ ਆ।
ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ, ਬੇਸ਼ੱਕ ਉਹ ਥੋੜ੍ਹੇ ਕੁ ਦਿਨ ਹੋ ਗਏ ਇਕੱਠੇ ਬੈਠੇ, ਫੋਟੋਆਂ ਵੀ ਪਾਈਆਂ ਨੇ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ। ਫਿਰ ਜਿਹੜਾ ਇੱਕ ਨੁਕਤਾ ਰਹਿ ਗਿਆ ਕਿ ਜਿਹੜਾ ਦੂਜੀਆਂ ਪਾਰਟੀਆਂ 'ਚ ਗਏ ਸੀ, ਚਾਹੇ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ, ਬੀਜੇਪੀ 'ਚ, ਅਕਾਲੀ ਦਲ, ਕਿਸੇ 'ਚ ਵੀ ਚਲੇ ਗਏ, ਉਸ ਰਿਪੋਰਟ ਦੇ ਵਿੱਚ ਇਹ ਵੀ ਹੈ ਕਿ ਉਹਨਾਂ ਨੂੰ ਵਾਪਸ ਲੈਣ ਦੇ ਲਈ ਕੋਈ ਤਾਲਮੇਲ ਨਹੀਂ ਕੀਤਾ ਗਿਆ, ਕੋਈ ਨਿਯਮ ਨਹੀਂ ਬਣਾਇਆ ਗਿਆ, ਕੋਈ ਕਾਨੂੰਨ ਨਹੀਂ ਬਣਾਇਆ ਗਿਆ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਘੜੀ ਗਈ ਕਿ ਵੀ ਆਹ ਬੰਦਾ ਆਪਾਂ ਲੈਣਾ, ਆਹ ਨਹੀਂ ਲੈਣਾ, ਆਹ ਬੰਦਾ ਆਪਾਂ ਨੂੰ ਸਹੀ ਰਹੂਗਾ। ਇੱਦਾਂ ਦਾ ਕੁਛ ਨਹੀਂ ਹੋਇਆ।
ਆਪਣੀ ਮਰਜ਼ੀ ਕੀਤੀਆਂ ਗਈਆਂ।
ਆਪਣੀਆਂ ਕੁੱਲ ਮਿਲਾ ਕੇ ਆਪਣੀਆਂ ਮਰਜ਼ੀਆਂ ਕੀਤੀਆਂ ਗਈਆਂ। ਜਿਹੜੇ ਤਾਂ ਆਪਣੇ ਨਜ਼ਦੀਕੀ ਸੀ, ਜਿਨ੍ਹਾਂ ਨਾਲ ਬਣਦੀ ਸੀ, ਉਹਨਾਂ ਨੂੰ ਤਾਂ ਲੈ ਲਿਆ ਗਿਆ, ਜਿਹੜੇ ਨਹੀਂ ਸੀਗੇ ਉਹਨਾਂ ਨੂੰ ਬਾਹਰ ਰੱਖਿਆ ਗਿਆ। ਲਾਈਕ ਸੁਨੀਲ ਜਾਖੜ ਦਾ ਨਾਮ ਚੱਲਦਾ ਹੈ ਇਸ ਮਾਮਲੇ ਦੇ ਅੰਦਰ ਕਿ ਸੁਨੀਲ ਜਾਖੜ ਨੂੰ ਨਹੀਂ ਲਿਆ ਗਿਆ ਕਿ ਉਹ ਚਾਹੁੰਦੇ ਸੀਗੇ ਆਉਣਾ। ਇਹ ਚਰਚਾਵਾਂ ਨੇ, ਇਹਦੇ ਬਾਰੇ ਚਰਚਾ ਜਿਹੜੀ ਉਹ ਕਾਫੀ ਲੰਬੇ ਸਮੇਂ ਚੱਲਦੀ ਰਹੀ। ਹੁਣ ਨਾਂ ਜਿਨ੍ਹਾਂ ਨੇ ਭੇਜੀ ਹੈ, ਜਿਹੜੇ ਇਸ ਰਿਪੋਰਟ ਦੇ ਵਿੱਚ ਕਹਿ ਲਈਏ ਕਿ ਸੂਤਰਧਾਰ ਨੇ ਇਸ ਰਿਪੋਰਟ ਦੇ ਵਿੱਚ, ਉਹ 'ਚ ਇਹ ਚਰਚਾ ਹੈ ਕਿ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ ਵਾਲਾ ਧੜਾ ਪੂਰੀ ਤਰ੍ਹਾਂ ਨਾਲ ਸਰਗਰਮ ਸੀ। ਉਸ ਧੜੇ ਨੇ ਪੂਰਾ ਜ਼ੋਰ ਲਾਇਆ। ਉਸ ਧੜੇ ਦੇ ਵਿੱਚ ਪ੍ਰਗਟ ਸਿੰਘ, ਰਾਣਾ ਗੁਰਜੀਤ ਦਾ ਨਾਂ ਤਾਂ ਆਮ ਹੀ ਚੱਲਦਾ ਰਿਹਾ। ਫਿਰ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਦਾ ਨਾਂ ਵੀ ਚੱਲਦਾ ਰਿਹਾ। ਚਰਚਾ ਤਾਂ ਇਹ ਵੀ ਨੇ ਕਿ ਮਾਲਵੇ ਦੇ ਕਈ ਆਗੂ ਨੇ, ਜਿਹਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਦਾ ਨਾਂ ਵੀ ਹੈ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਂ ਵੀ ਹੈ, ਪ੍ਰਤਾਪ ਸਿੰਘ ਬਾਜਵਾ ਦਾ ਨਾਂ ਵੀ ਹੈ। ਇਹ ਆਗੂਆਂ ਦੀ ਵੱਖ-ਵੱਖ ਸ਼ਿਕਾਇਤਾਂ ਨੇ ਤੇ ਜਿਨ੍ਹਾਂ ਦੇ ਆਧਾਰ ਤੇ ਕਿਹਾ ਜਾਂਦਾ ਕਿ ਇਸ ਰਿਪੋਰਟ ਨੂੰ ਤਿਆਰ ਕੀਤਾ ਗਿਆ।
ਤਾਂ ਰਾਜਾ ਵੜਿੰਗ ਦੀ ਕਾਰਜਸ਼ੈਲੀ ਨੂੰ ਲੈ ਕੇ ਇੱਕ ਰਿਪੋਰਟ ਹੈ ਜਿਹੜੀ ਉਹ ਹਾਈ ਕਮਾਂਡ ਕੋਲ ਭੇਜੀ ਗਈ ਹੈ। 6-7 ਇਲਜ਼ਾਮ ਰਾਜਾ ਵੜਿੰਗ ਉੱਤੇ ਲੱਗੇ ਹੋਏ ਨੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕਮਾਂਡ ਇਸ ਰਿਪੋਰਟ ਨੂੰ ਲੈ ਕੇ ਕੀ ਫੈਸਲਾ ਲੈਂਦੀ ਹੈ।